ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਗ੍ਰਿਫਤਾਰ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੇ ਨਾਲ ਜੁੜੇ ਨਵੇਂ ਤੋਂ ਨਵੇਂ ਤਾਰ ਨੇ ਜਿਹੜੇ ਹੁਣ ਖੁੱਲਦੇ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਹੈ ਜਿਹੜੀ CBI ਵੱਲੋਂ ਕੀਤੀ ਜਾ ਰਹੀ ਹੈ ਤੇ ਨਵੇਂ ਤੋਂ ਨਵੇਂ ਅਪਡੇਸ਼ਨਸ ਇਸ ਮਾਮਲੇ ਦੇ ਵਿੱਚ ਆ ਰਹੇ ਨੇ। CBI ਦੀ ਹੁਣ ਤੱਕ ਦੀ ਜੇਕਰ ਜਾਂਚ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਦੇ ਇਹੋ ਜਿਹੇ 4 IAS ਅਤੇ 10 IPS ਅਫਸਰਾਂ ਦੇ ਨਾਮ ਹੁਣ ਸਾਹਮਣੇ ਆਏ ਨੇ, ਜਿਹੜੇ ਆਪਣਾ ਪੈਸਾ ਪ੍ਰਾਪਰਟੀ ਦੇ ਵਿੱਚ ਨਿਵੇਸ਼ ਕਰ ਰਹੇ ਨੇ। ਇਸ ਦਾ ਜ਼ਰੀਆ ਪਟਿਆਲਾ ਦਾ ਰੀਅਲ ਐਸਟੇਟ ਕਾਰੋਬਾਰੀ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ CBI ਨੇ ਉਸ ਦੇ ਟਿਕਾਣਿਆਂ ਤੇ ਛਾਪਾ ਮਾਰਿਆ ਹੈ। ਸੋ ਮੰਨਿਆ ਜਾ ਰਿਹਾ ਹੈ CBI ਭੁੱਲਰ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਵਧਾਉਣ ਦੀ ਗੱਲ ਆਖ ਰਹੀ ਹੈ। ਇਸ ਦੇ ਨਾਲ ਹੀ ਜਾਂਚ ਏਜੰਸੀ ਪਟਿਆਲਾ ਦੇ ਪ੍ਰਾਪਰਟੀ ਡੀਲਰ ਦਾ ਅਰੈਸਟ ਵਾਰੰਟ ਵੀ ਮੰਗ ਸਕਦੀ ਹੈ। ਸੋ ਦੱਸ ਦਈਏ, ਜ਼ਿਕਰਯੋਗ ਹੈ, ਜਿਹੜੇ ਅਧਿਕਾਰੀ CBI ਦੇ ਰਡਾਰ ਤੇ ਆਏ ਨੇ, ਉਹਨਾਂ ਦੇ ਵਿੱਚ 8 IPS ਅਧਿਕਾਰੀ ਫੀਲਡ ਦੇ ਵਿੱਚ ਨੇ, ਦੋ ਨੂੰ ਸਾਈਡਲਾਈਨ ਪੋਸਟਿੰਗ ਤੇ ਨੇ। ਇਸੇ ਤਰ੍ਹਾਂ 4 IAS ਅਫਸਰਾਂ ਦਾ ਸਬੰਧ ਕਿਸੇ ਨਾ ਕਿਸੇ ਤਰ੍ਹਾਂ ਮੰਡੀ ਗੋਬਿੰਦਗੜ੍ਹ ਨਾਲ ਜੁੜਿਆ ਹੋਇਆ ਹੈ। CBI ਦੀ ਜਾਂਚ ਵਿੱਚ ਟਰਾਈ ਸਿਟੀ ਦੇ ਕਈ ਨਾਮੀ ਬਿਲਡਰਾਂ ਦੇ ਪ੍ਰਾਪਰਟੀ ਡੀਲਰਾਂ ਦਾ ਵੀ ਪਤਾ ਲੱਗਿਆ ਹੈ, ਜਿਨ੍ਹਾਂ ਜ਼ਰੀਏ ਟਰਾਈ ਸਿਟੀ ਦੇ ਵਿੱਚ ਅਧਿਕਾਰੀਆਂ ਨੇ ਪ੍ਰਾਪਰਟੀ ਬਣਾਈ ਹੈ। ਸੋ ਹੁਣ ਇਸ ਸਬੰਧ ਵਿੱਚ ਨਵੇਂ ਤੋਂ ਨਵੇਂ ਖੁਲਾਸੇ ਹੋ ਰਹੇ ਨੇ ਅਤੇ ਇਹਨਾਂ ਦੇ ਨਾਮ ਜਨਤਕ ਵੀ ਕਰ ਸਕਦੀ ਹੈ CBI। ਜੀ ਹਾਂ, IAS ਅਤੇ IPS ਅਫਸਰਾਂ ਦੇ ਜਿਹੜੇ ਨਾਮ ਹੁਣ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਹੇ ਨੇ, ਉਹਨਾਂ ਨੂੰ CBI ਕਿਸੇ ਵੀ ਵੇਲੇ ਜਨਤਕ ਕਰ ਸਕਦੀ ਹੈ। ਪੁੱਛਗਿੱਛ ਲਈ ਰਿਮਾਂਡ ਦੀ ਵੀ ਮੰਗ ਹੈ ਜਿਹੜੀ ਕੀਤੀ ਜਾ ਸਕਦੀ ਹੈ। Bureau report, Ludhiana live.